ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਪ੍ਰਕਾਸ਼ ਰੋਏ, ਬਹੁਜਨ ਸਮਾਜ ਪਾਰਟੀ ਹਲਕਾ ਪ੍ਰਧਾਨ ਮਲੇਰਕੋਟਲਾ। ਜੋ ਇਹ ਵਾਕਾ ਅਣਹੋਣੀ ਵਾਪਰੀ ਆ ਮਾਣਕਵਾਲ ਪਿੰਡ ਦੇ, ਸਾਨੂੰ ਹਾਈ ਕਮਾਂਡ ਨੇ ਹੁਕਮ ਕੀਤਾ ਸੀਗਾ ਵੀ ਪਤਾ ਕਰੋ, ਜਾ ਕੇ ਦੇਖੋ ਉੱਥੇ। ਅਸੀਂ ਅੱਜ ਆਏ ਆ, ਕੱਲ ਵੀ ਆਏ ਸੀਗੇ, ਅੱਜ ਵੀ ਆਏ ਆ, ਉੱਥੇ ਲਾਸ਼ਾਂ ਵੀ ਕਢਵਾਈਆਂ ਨੇ। ਤੇ ਪ੍ਰੋਬਲਮ ਇਹ ਪੈਂਦੀ ਆ ਵੀ ਜਦੋਂ ਇੱਕ ਬੁੱਤ ਤੇ 3-3, 4-4, 10-10 ਕਰੋੜ ਰੁਪਈਆ, 3-3000 ਕਰੋੜ ਰੁਪਈਆ ਇੱਕ ਬੁੱਤ ਤੇ ਖਰਚਿਆ ਗਿਆ, ਕੀ ਉੱਥੇ ਜਿਹੜੇ ਰੜਾ ਸਾਹਿਬ ਵਾਲੀ ਨਹਿਰ ਆ, ਉੱਥੇ ਰੀਲਿੰਗ ਨਹੀਂ ਲੱਗ ਸਕਦੀ? ਕਿਉਂ ਨਹੀਂ ਲੱਗ ਸਕਦੀ? ਉੱਥੇ ਰੀਲਿੰਗ ਲੱਗੇ, ਉੱਥੇ ਕਿੰਨੇ ਵਾਕੇ ਹੋ ਚੁੱਕੇ। ਪਹਿਲਾਂ 3 ਮਹੀਨੇ ਪਹਿਲਾਂ ਸਕਾਰਪੀਓ ਗਿਰ ਕੇ ਹਟੀ ਆ, ਆ 10 ਗਿਆ, 10 ਬੰਦੇ ਇਹ ਮੁੰਡੇ ਮਰ ਗਏ। ਉਹ ਕੌਣ ਇਹ ਜ਼ਿੰਮੇਵਾਰ ਆ? ਜ਼ਿੰਮੇਵਾਰ ਹੈ ਸਰਕਾਰ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਇੱਕ ਇੱਕ ਪਰਿਵਾਰ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਤੇ ਇਹਨਾਂ ਦੇ 25-25 ਲੱਖ ਰੁਪਈਆ ਇਹਨਾਂ ਬੱਚਿਆਂ ਨੂੰ, ਇਹਨਾਂ ਨੂੰ ਮਿਲਣਾ ਚਾਹੀਦਾ, ਤਾਂ ਕਿ ਇਹੀ ਰੁਜ਼ਗਾਰ ਦਾ ਸਾਧਨ ਤੇ ਇਹਨਾਂ ਦੇ ਮੁੰਡਿਆਂ ਦੇ। ਹੋਰ ਕੋਈ ਵੀ ਉਹਨਾਂ ਦਾ ਪਰਿਵਾਰ ਦਾ ਸਭ ਜੀ, ਯਾਨੀ ਕਿ ਬੁੜੇ ਨੇ ਵਿਚਾਰੇ, ਉਹਨਾਂ ਨੂੰ ਹੋਣਾ ਨਹੀਂਗਾ, ਇਹੀ ਕਮਾਉਂਦੇ ਸੀ, ਇਹੀ ਖਾਂਦੇ ਸੀ ਜਵਾਕ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ, ਜੇ ਇਹ ਨਾ ਵਾਪਰਿਆ, ਨਾ ਹੋਇਆ ਕੰਮ, ਇਹਨਾਂ ਨੇ ਨਾ ਸਰਕਾਰ ਨੇ ਸਾਡੀ ਗੌਰ ਕੀਤਾ, ਤਾਂ ਅਸੀਂ ਇਹ ਧਰਨਾ ਦੇਣ ਤੇ ਜਾਂ ਸੰਘਰਸ਼ ਵਿੱਢਣ ਤੇ ਮਜਬੂਰ ਹੋਵਾਂਗੇ। ਜੈ ਭੀਮ, ਜੈ ਭਾਰਤ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੋਤੀ, ਪ੍ਰਧਾਨ ਭਾਰਤੀ AMBEDKAR MISSION, ਜ਼ਿਲ੍ਹਾ ਮਲੇਰਕੋਟਲਾ। ਅੱਜ ਅਸੀਂ ਮਾਣਕਵਾਲ ਪਿੰਡ ਦੇ ਵਿੱਚ ਪਹੁੰਚੇ, ਜਿੱਥੇ ਬਹੁਤ ਹੀ ਦੁੱਖ ਦੀ ਘੜੀ ਅੱਜ ਜਿਨ੍ਹਾਂ ਪਰਿਵਾਰਾਂ ਉੱਤੇ ਬੀਤੀ ਆ, ਉਹ ਬਹੁਤ ਹੀ ਦੁੱਖ ਦੀ ਘੜੀ ਆ। ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਆ, ਕਿਉਂਕਿ ਜੋ ਆਪਣੇ ਰਾੜਾ ਸਾਹਿਬ ਦੇ ਲਾਗੇ ਜਗੇੜੇ ਪਿੰਡ ਦੀ ਨਹਿਰ ਉੱਤੇ ਇੱਕ ਟੈਂਪੂ ਦੇ ਨਾਲ ਹਾਦਸਾ ਵਾਪਰਿਆ, ਜਿਨ੍ਹਾਂ ਦੇ ਵਿੱਚ ਬੱਚੇ, ਬਜ਼ੁਰਗ ਤੇ ਮਾਤਾਵਾਂ ਸਨ, ਤੇ ਬਹੁਤ ਹੀ ਸਾਨੂੰ ਦੁੱਖ ਲੱਗਿਆ। ਮਨ ਨੂੰ ਬਹੁਤ ਠੇਸ ਪਹੁੰਚੀ ਆ ਕਿ ਸਾਡੇ ਘਰਾਂ ਦੇ ਘਰ ਖਾਲੀ ਹੋ ਗਏ। ਪਿੰਡ ਦੇ ਵਿੱਚ ਇੱਕ ਸੋਗ ਦੀ ਲਹਿਰ, ਜੋ ਕਿਸੇ ਘਰ ਦੇ ਵਿੱਚ ਚੁੱਲ੍ਹਾ ਤੱਕ ਨਹੀਂ ਬਲਿਆ, 3 ਦਿਨ ਹੋ ਗਏ। ਬਹੁਤ ਦੁੱਖ ਲੱਗਿਆ ਮਨ ਨੂੰ ਦੇਖ ਕੇ ਇਹ ਗੱਲਾਂ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਜੋ ਦੇਖੇ ਨਹੀਂ ਜਾਂਦੇ, ਜਿਨ੍ਹਾਂ ਦੇ ਸਿਵੇ ਅੱਜ ਤੁਸੀਂ ਦੇਖ ਰਹੇ ਹੋ ਇੱਥੇ ਬਲ ਰਹੇ ਨੇ, ਮਾਵਾਂ ਰੋ ਰਹੀਆਂ ਨੇ, ਜਿਨ੍ਹਾਂ ਦੇ ਸਿਰ ਤੋਂ ਸੁਹਾਗ ਉੱਠ ਗਏ, ਜਿਨ੍ਹਾਂ ਬੱਚਿਆਂ ਨੇ ਅੱਜ ਤੱਕ ਦੁਨੀਆ ਦੇ ਕੁਝ ਦੇਖਿਆ ਹੀ ਨਹੀਂ। ਬਹੁਤ ਦੁੱਖ ਲੱਗਿਆ ਮਨ ਨੂੰ ਇਹ ਦੇਖ ਕੇ। ਵਾਹਿਗੁਰੂ ਇਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਮੇਰਾ ਰਿਸ਼ੂ ਹੈ ਜੀ, ਪਿੰਡ ਜਿੱਤਵਾਲਾ। ਤੇ ਜਦੋਂ ਐਂਬੂਲੈਂਸਾਂ ਲੰਘੀਆਂ ਨੇ ਪਿੰਡ ਵਿੱਚ ਤਾਂ ਰਿਹਾ ਨਹੀਂ ਗਿਆ, ਐਡੇ ਸੋਗ ਦੀ ਲਹਿਰ ਆ। ਤਾਂ ਅਸੀਂ ਪਿੰਡੋਂ ਆਏ, ਦੇਖਿਆ ਤੇ ਇਹ ਗਰੀਬ ਪਰਿਵਾਰਾਂ ਨੂੰ ਸਰਕਾਰ ਨੂੰ ਬੇਨਤੀ ਹੈ, ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਜੋ ਇਹਨੇ ਸੱਟ ਲੱਗੀ ਹੈ, ਇਹ ਸਾਰੀ ਉਮਰ ਨਹੀਂ ਭੁੱਲ ਸਕਦੇ, ਤਾਂ ਇਹ ਆਪਣਾ ਰੁਜ਼ਗਾਰ ਚਲਾ ਸਕਣ ਤੇ ਇੱਕ ਇੱਕ ਨੌਕਰੀ ਦੇਣੀ ਚਾਹੀਦੀ ਹੈ ਸਾਰੇ ਪਰਿਵਾਰ ਦੇ ਇੱਕ ਇੱਕ ਮੈਂਬਰ ਨੂੰ। ਹੱਥ ਬੰਨ੍ਹ ਕੇ ਬੇਨਤੀ ਆ। ਤੇ ਜੋ ਇਹ ਘਟਨਾ ਹੋਈ ਹੈ, ਇੱਥੇ ਇੱਕ ਇਹ ਪਿੰਡ 'ਚ ਨਹੀਂ, ਕਈ ਪਿੰਡਾਂ 'ਚ ਰੋਟੀ ਨਹੀਂ ਪੱਕਣੀ। ਬਹੁਤ ਸੋਗ ਦੀ ਲਹਿਰ ਆ ਗਈ। ਛੋਟੇ ਛੋਟੇ ਮਾਸੂਮ ਬੱਚੇ ਤੇ ਇੱਕ ਘਰ ਦੇ ਤਿੰਨ ਤਿੰਨ ਜੀ, ਕਿਸੇ ਦੇ ਦੋ ਜੀ, ਘਰ ਖਾਲੀ ਹੋ ਗਏ। ਤੇ ਸਰਕਾਰ ਨੂੰ ਬੇਨਤੀ ਹੈ ਕਿ ਇੱਧਰ ਧਿਆਨ ਦਿੱਤਾ ਜਾਵੇ। ਧੰਨਵਾਦ ਜੀ।
ਹਾਂਜੀ, ਕੀ ਨਾਮ? ਮੈਂ ਸ਼ਮਸ਼ਾਦ ਅੰਸਾਰੀ, ਜ਼ਿਲ੍ਹਾ ਇੰਚਾਰਜ ਬਹੁਜਨ ਸਮਾਜ ਪਾਰਟੀ ਮਲੇਰਕੋਟਲਾ। ਸਾਨੂੰ ਕੱਲ੍ਹ ਪਤਾ ਲੱਗਿਆ ਕਿ ਵੀ ਮਾਣਕਵਾਲ ਦੇ ਵਿੱਚ ਘਟਨਾ ਵਾਪਰ ਗਈ। ਜਦੋਂ ਅਸੀਂ ਪਤਾ ਕੀਤਾ ਅਸੀਂ ਆਪਣੇ ਵਰਕਰਾਂ ਤੋਂ, ਤਾਂ ਸਾਨੂੰ ਪਤਾ ਲੱਗਿਆ ਕਿ ਵੀ ਬਹੁਤ ਵੱਡੀ ਘਟਨਾ ਵਾਪਰੀ ਆ। ਅਸੀਂ ਫੌਰਨ ਆਪਣਾ ਕੰਮ ਛੱਡ ਕੇ ਅਸੀਂ ਇੱਥੇ ਆਏ। ਇੱਥੇ ਆ ਕੇ ਅਸੀਂ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ। ਉਸ ਤੋਂ ਬਾਅਦ ਅਸੀਂ ਸਰਕਾਰ ਨੂੰ ਵੀ ਮਤਲਬ ਅਸੀਂ ਜਗਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇੱਥੇ ਮੀਡੀਆ ਆਇਆ ਹੋਇਆ। ਕੱਲ੍ਹ ਉਹ ਅਸੀਂ ਮਤਲਬ ਵਾਈਟ ਦੇ ਵਿੱਚ ਕਿਹਾ ਕਿ ਵੀ ਇਹ ਗਰੀਬ ਪਰਿਵਾਰ ਨੇ, ਇਹਨਾਂ ਨੂੰ ਮਾਲੀ ਸਹਾਇਤਾ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਜ਼ਖਮਾਂ ਤੇ ਮੱਲਮ ਦਾ ਕੰਮ ਕੀਤਾ ਜਾਵੇ। ਪਰ ਸਰਕਾਰ ਨੇ ਹਜੇ ਤੱਕ ਮਾਲੀ ਸਹਾਇਤਾ ਤਾਂ ਕੀ ਕਰਨੀ ਸੀ, ਸਰਕਾਰ ਨੇ ਆ ਕੇ ਕੋਈ ਸਾਡੀ ਖਬਰਸਾਰ ਵੀ ਨਹੀਂ ਲਈ। ਮੈਂ ਸਰਕਾਰ ਨੂੰ ਇਹੀ ਸਰਕਾਰ ਕੋਲ ਮੰਗ ਕਰਾਂਗਾ ਕਿ ਵੀ ਇਹ ਗਰੀਬ ਪਰਿਵਾਰਾਂ ਨੂੰ ਘੱਟੋ ਘੱਟ 25-25 ਲੱਖ ਰੁਪਈਆ ਮਦਦ ਕੀਤੀ ਜਾਵੇ ਅਤੇ ਇੱਕ ਨੌਕਰੀ ਦਿੱਤੀ ਜਾਵੇ, ਤਾਂ ਕਿ ਇਹ ਜਿਹੜੇ ਗਰੀਬ ਪਰਿਵਾਰ ਨੇ ਇਹ ਜਰਾ ਕੁ ਆਪਣੇ ਸੁਲਗਦੇ ਹੋ ਜਾਣ। ਅਸੀਂ ਇਹੀ ਸਰਕਾਰ ਨੂੰ ਅਪੀਲ ਕਰਾਂਗੇ।
ਕੀ ਨਾਮ? ਮੇਰਾ ਨਾਮ ਗੁਰਤੇਜ ਸਿੰਘ ਜੀ, ਪਿੰਡ ਝਲੂਰ। ਇਹ ਮੇਰੀ ਭੂਆ ਜੀ ਦੀ ਬੇਟੀ ਸੀ, ਸਾਡੀ ਭੈਣ ਸੀ। ਦੋ ਉਹਨਾਂ ਦੇ ਬੱਚੇ ਨਾਲ ਡੈਥ ਹੋਈ ਹੈ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਸਾਡੀ ਵੱਧ ਤੋਂ ਵੱਧ, ਮਤਲਬ ਕਿ ਸਾਰੀ ਜਿੰਨੀ ਵੀ ਘਟਨਾ ਵਾਪਰੀ ਹੈ, ਸਾਰਿਆਂ ਵਾਸਤੇ ਕੋਈ ਨਾ ਕੋਈ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਤੇ ਦੁੱਖ ਦੀ ਗੱਲ ਆ, ਸਾਰੇ ਆਂਢੇ ਗੁਆਂਢੀ ਪਿੰਡਾਂ ਨੂੰ ਵੀ ਬਹੁਤ ਦੁੱਖ ਲੱਗਿਆ ਗੱਲ ਦਾ। ਇਹੋ ਜਿਹਾ ਹਾਦਸਾ ਕਿਤੇ ਹੋਇਆ ਨਹੀਂ ਸੀ, ਰੱਬ ਕਰੇ ਕਿਤੇ ਹੋਵੇ ਵੀ ਨਾ।
ਕੀ ਲੱਗਦਾ, ਲੱਗਿਆ ਪਤਾ ਵੀ ਕਿਉਂ ਹੋਇਆ, ਕੀ ਕਾਰਨ ਬਣਿਆ?
ਇਹ ਜੀ ਹਲੇ ਕੋਈ ਪਤਾ ਨਹੀਂ ਪੂਰਾ ਲੱਗਾ ਹੈ ਜੀ, ਬਾਕੀ ਵਾਲੇ।
ਕਿਉਂਕਿ ਕਸੂਰਵਾਰ ਅਗਰ ਕੋਈ ਹੋਇਆ ਤਾਂ?
ਨਹੀਂ, ਕਸੂਰ ਤਾਂ ਜੀ ਹਲੇ ਕੋਈ ਪੱਕਾ ਹੀ ਨਹੀਂ ਹੈਗਾ, ਪੱਕਾ ਪ੍ਰੂਫ ਨਹੀਂ ਮਿਲਿਆ ਕੋਈ। ਤੇ ਬਾਕੀ ਵਿੱਚ ਕਹਿੰਦੇ ਆ ਵੀ ਕੁਛ ਵੀ ਡਰਾਈਵਰ ਕੋਈ ਨਸ਼ਾ ਕਰਦਾ ਸੀ, ਇਦਾਂ ਬੋਲਦੇ ਆ। ਹੋ ਸਕਦਾ ਹੋਵੇ ਵੀ ਨਸ਼ਾ ਵੀ ਕੀਤਾ ਹੋ ਸਕਦਾ, ਕਿਉਂਕਿ ਮੂਹਰੇ ਚਾਂਸ ਤਾਂ ਕੋਈ ਹੈ ਨਹੀਂ ਸੀ ਕੋਈ ਚੀਜ਼ ਆਉਣ ਦਾ ਮੂਹਰੇ, ਕਿਉਂਕਿ ਇੱਧਰਲੀ ਸਾਈਡ ਆਪਣੀ ਤੋਂ ਦੂਜੀ ਸਾਈਡ ਗੱਡੀ ਥੱਲੇ ਡਿੱਗ ਗਈ ਹੈ।
ਸਾਰੇ ਇਹ ਤੋਂ ਵੱਡਾ ਦੁੱਖ ਇਹਨੂੰ ਇੱਕ ਮਾਂ ਦੇ ਨਾਲ ਦੋ ਬੱਚਿਆਂ ਦਾ ਚਿਖਾ ਦੇ ਵਿੱਚ ਰੱਖ ਦੇਣਾ, ਇਹ ਕੋਈ ਮਾਮੂਲੀ ਗੱਲ ਨਹੀਂ ਹੈ। ਸਾਰੇ ਲੋਕਾਂ ਨੇ ਇਹਦਾ ਦਰਦ ਮਨਾਉਣਾ, ਇਹ ਵੀ ਮਾਮੂਲੀ ਗੱਲ ਨਹੀਂ ਹੈ। ਅੱਜ ਸਾਨੂੰ ਆਪਦੇ ਪਿੰਡ ਦੇ ਸਿਵਿਆਂ ਦੇ ਵਿੱਚ ਜਗ੍ਹਾ ਨਹੀਂ ਮਿਲ ਰਹੀ ਤੇ ਅਸੀਂ ਸੰਸਕਾਰ ਕਿੱਥੇ ਕਰੀਏ? ਪਰ ਧੰਨਵਾਦ ਕਰਦੇ ਹਾਂ ਨਗਰ ਦਾ, ਬਾਕੀ ਬਾਹਰਲੇ ਲੋਕਾਂ ਦਾ ਜਿਨ੍ਹਾਂ ਨੇ ਸਾਥ ਦਿੱਤਾ। ਪਰ ਸਾਡੀਆਂ ਹਜੇ ਵੀ ਦੋ ਡੈੱਡ ਬੋਡੀਆਂ ਉਹਦੇ ਨਹਿਰ ਦੇ ਵਿੱਚ ਨੇ, ਅਸੀਂ ਉਹਨਾਂ ਦੀ ਭਾਲ ਦੇ ਵਿੱਚ ਹਾਂ ਹਜੇ। ਜਦੋਂ ਉਹ ਆਉਣਗੇ ਸਾਨੂੰ ਉਦੋਂ ਵੀ ਵੱਡਾ ਦੁੱਖ ਹੋਣਾ, ਕਿਉਂਕਿ ਮੀਆਂ ਬੀਬੀ ਇਕੱਠੇ ਚਲੇ ਜਾਣਾ, ਮਾਂ ਪੁੱਤ ਇਕੱਠੇ ਚਲੇ ਜਾਣਾ, ਨਗਰ 'ਚ ਨੇਰ ਪੈ ਜਾਣਾ, ਸੁੰਨ ਹੋ ਜਾਣੀ, ਬੜੀ ਮਾੜੀ ਗੱਲ ਹੈ। 10 ਹੋ ਗਈਆਂ, ਦੋ ਨਹਿਰ 'ਚ ਨੇ, ਉਹ ਵੀ ਖਤਮ ਨੇ, 10 ਹੋ ਗਈਆਂ ਜੀ।
ਅੱਜ ਕਿੰਨੇ ਨੂੰ ਅੱਗ ਲਾਈ?
8 ਨੂੰ ਲਾਈ ਹੈ ਜੀ ਅੱਜ।
ਮਾਂ ਬਾਪ, ਬੱਚੇ, ਮਾਂ
ਇਹਨਾਂ ਦੇ ਬੱਚਾ ਆਕਾਸ਼ਦੀਪ 8 ਸਾਲ ਦਾ, ਬੇਟੀ ਹੈ 4 ਸਾਲ ਦੀ, ਉਹਨਾਂ ਦੀ ਮਾਤਾ, ਤਿੰਨਾਂ ਨੂੰ ਇੱਕ ਚਿਖਾ ਦੇ ਵਿੱਚ ਸਾਰੇ ਪਿੰਡ ਨੇ ਚਿਣ ਕੇ ਅੱਜ ਦਾਗ ਲਾਇਆ। ਕਿੱਡਾ ਬੜਾ ਦੁੱਖ ਹੋਊਗਾ, ਅਸੀਂ ਕਹਿ ਨਹੀਂ ਸਕਦੇ, ਦੱਸ ਨਹੀਂ ਸਕਦੇ।
ਇਕੱਠੇ ਦੇ
ਇਕੱਠਿਆਂ ਨੂੰ। ਦੂਸਰਾ ਇੱਕ ਮੀਆਂ ਬੀਬੀ ਹੈ ਕ੍ਰਿਸ਼ਨਾ ਕੌਰ, ਉਹਨੂੰ ਦਾਗ ਲਾਤਾ, ਉਹਦੇ ਘਰ ਵਾਲਾ ਹਲੇ ਨਹਿਰ ਦੇ ਵਿੱਚ। ਦੇਖੋ ਜੀ, ਐਡਾ ਭਾਣਾ ਨਾ ਜ਼ਿੰਦਗੀ 'ਚ ਦੇਖਿਆ ਨਾ ਦੇਖਣਾ, ਨਾ ਸਾਡੇ ਨਗਰ 'ਚ ਹੋਣਾ।
ਸੁਣਿਆ ਵੀ ਨਹੀਂ, ਸੁਣਿਆ ਵੀ ਨਹੀਂ।
ਇਹ ਸਾਡੇ ਨਗਰ ਤੇ ਜੋ ਕਹਿਰ ਵਾਪਰਿਆ, ਇਹ ਕਹਿਰ ਨੂੰ ਅਸੀਂ ਭੁੱਲ ਨਹੀਂ ਸਕਦੇ ਜ਼ਿੰਦਗੀ 'ਚ।
ਜ਼ਿਲ੍ਹਾ ਮਲੇਰਕੋਟਲਾ। ਬੜਾ ਦੁੱਖ ਹੋਇਆ ਸਾਨੂੰ ਜਿਹੜੇ ਨੈਣਾ ਦੇਵੀ ਦੇ ਦਰਸ਼ਨਾਂ ਤੇ ਗਏ ਸੀ, ਜਦੋਂ ਜਗੇੜੇ ਨਹਿਰ ਤੋਂ ਪਤਾ ਲੱਗਾ ਕਿ ਜਿਹੜਾ ਟੈਂਪੂ ਆ ਉਹ ਪੂਰੀਆਂ ਭਾਰੀਆਂ ਭਰੀਆਂ ਸਵਾਰੀਆਂ ਦੇ ਨਾਲ ਨਹਿਰ ਦੇ ਵਿੱਚ ਗਿਰ ਗਿਆ। ਮੈਂ ਸਾਡੇ ਸਮਾਜ ਦੇ, ਖਾਸ ਕਰਕੇ ਮੈਂ ਸਾਡੇ ਰਮਦਾਸੀਆ ਭਾਈਚਾਰੇ ਨੂੰ ਤੇ ਬਾਲਮੀਕ ਭਾਈਚਾਰੇ ਨੂੰ ਮੈਂ ਇਹੀ ਸੰਦੇਸ਼ ਦਿੰਦਾ ਕਿ ਜੇ ਤੁਸੀਂ ਜਾਣਾ ਤਾਂ ਪਰਿਵਾਰ ਇਕੱਠਾ ਨਾ ਜਾਵੋ, ਇੱਕ ਇੱਕ ਦੋ ਦੋ ਜਾਣੇ ਜਾਵੋ। ਤੇ ਬਾਕੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਦਿੱਤੀ ਆ ਗੁਰੂਆਂ ਨੇ, ਸਭ ਤੋਂ ਵੱਡੀਆਂ ਕੁਰਬਾਨੀਆਂ ਸਿੱਖ ਇਤਿਹਾਸ ਦੇ ਵਿੱਚ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨੋ ਤੇ ਉਹਦੇ ਗੁਣ ਗਾਓ। ਤੇ ਸਾਨੂੰ ਬਹੁਤ ਦੁੱਖ ਹੋਇਆਗਾ ਇਸ ਦੁਖਦਾਈ ਘਟਨਾ ਦਾ। ਜੈ ਭੀਮ, ਜੈ ਭਾਰਤ।
ਮੰਦਭਾਗੀ ਦੁਰਘਟਨਾ ਜੋ ਵਾਪਰੀ ਹੈ, ਜਿਸ ਨੇ ਪੂਰੇ ਨਗਰ ਨੂੰ ਤੇ ਪੂਰੇ ਪਰਿਵਾਰ ਨੂੰ ਇਸ ਦੁੱਖ ਦੀ ਇਲਾਕੇ ਦੀ ਇਸ ਦੀ ਦੁੱਖ ਘੜੀ ਦੇ ਵਿੱਚ ਝੰਜੋੜ ਕੇ ਰੱਖ ਦਿੱਤਾ ਹੈ। ਤਾਂ ਸਮੁੱਚਾ ਸੋਗ ਦੀ ਲਹਿਰ ਪਿੰਡ ਵਿੱਚ ਛਾਈ ਹੋਈ ਹੈ, ਕਿਉਂਕਿ ਕਈ ਘਰਾਂ ਦੇ ਘਰ ਖਾਲੀ ਹੋ ਗਏ।
ਸੋ ਵਾਹਿਗੁਰੂ ਅੱਗੇ, ਪ੍ਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀ ਤੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਇਸ ਦੁੱਖ ਦੀ ਘੜੀ ਵਿੱਚ ਪੂਰੇ ਪਰਿਵਾਰਾਂ ਦੇ ਨਾਲ ਖੜਾ ਹੈ ਤੇ ਹਰ ਵੇਲੇ ਉਹਨਾਂ ਦੇ ਨਾਲ ਖੜਾ ਹੈ ਜੀ।
ਸਰਕਾਰ ਨੂੰ ਲੱਗਦਾ ਕਿ ਮੁਆਵਜ਼ੇ ਬਾਰੇ ਉਹਨੂੰ ਐਲਾਨ ਕਰਨਾ ਚਾਹੀਦਾ ਇੱਦਾਂ?
ਹਾਂਜੀ, ਜ਼ਰੂਰ ਉਹਨਾਂ ਨੂੰ ਮੁਆਵਜ਼ੇ ਬਾਰੇ ਐਲਾਨ ਵੀ ਕਰਨਾ ਚਾਹੀਦਾ ਤੇ ਕੁਛ ਨਾ ਕੁਛ ਇਹਨਾਂ ਨੂੰ ਰਾਹਤ ਵੀ ਦੇਣੀ ਚਾਹੀਦੀ ਹੈ ਕਿ ਇਸ ਦੀ ਦੁੱਖ ਦੀ ਘੜੀ ਵਿੱਚ ਕਈ, ਕਿਉਂਕਿ ਇੱਕ ਪਰਿਵਾਰ ਦੇ ਤਿੰਨ ਮੈਂਬਰ ਆਪਾਂ ਦੇਖੇ ਨੇ ਕਿ ਚਲੇ ਗਏ, ਉਹਨਾਂ ਦਾ ਪੂਰਾ ਪਰਿਵਾਰ ਹੀ ਖਾਲੀ ਹੋ ਗਿਆ ਜੀ।
ਇਹ ਕਦੇ ਵੀ ਜ਼ਿੰਦਗੀ 'ਚ ਪੂਰਾ ਘਾਟਾ ਨਾ ਪੂਰਾ ਹੋਣ ਵਾਲਾ ਘਾਟਾ। ਇਹ ਮੇਰਾ ਖਿਆਲ ਹੈ ਵੀ ਸਾਡੇ ਪਿੰਡ ਦੇ ਵਿੱਚ ਇਹੋ ਜਿਹੇ ਕਿਤੇ ਵਾਕਾ ਹੋਇਆ ਹੀ ਹੈ ਨਹੀਂ, ਆਲੇ ਦੁਆਲੇ ਵੀ ਕਿਤੇ ਵਾਕਾ ਨਹੀਂ ਹੋਇਆ ਹੈਗਾ, ਜਿਹੜੀਆਂ ਕਿ ਇੱਕ ਪਿੰਡ ਦੇ ਵਿੱਚ 8 ਸਿਵੇ ਲਗਾਤਾਰ ਇੱਕ ਵਾਰੀ ਚੱਲਣ।
ਨਹੀਂ, ਮਾਂ ਤੇ ਦੋ ਬੱਚੇ।
ਮਾਂ ਤੇ ਦੋ ਬੱਚੇ, ਉਹਦਾ ਤਾਂ ਸੁਣਿਆ ਉਹਦਾ ਤਾਂ ਪਰਿਵਾਰ ਹੀ ਖਤਮ ਹੋ ਗਿਆ ਵਿਚਾਰਿਆਂ ਦਾ। ਇੱਕ ਇਹਦਾ ਘਰ ਵਾਲਾ ਰਹਿ ਗਿਆ ਤੇ ਇੱਕ ਉਹਦੀ ਦਾਦੀ ਰਹਿ ਗਈ ਤੇ ਇੱਕ ਉਹਦਾ ਦਾਦਾ ਰਹਿ ਗਿਆ।
ਬਹੁਤ ਔਖਾ।
ਬਹੁਤ ਔਖਾ। ਇੱਕ ਹੋਰ ਪਰਿਵਾਰ ਆ, ਉਹਦਾ ਹੈਗਾ ਦੋ ਜੀ ਨੇ ਦੋਨੇ, ਉਹਨਾਂ ਦੇ ਜਿਹੜੇ ਮਾਂ ਪਿਓ ਨੇ ਉਹ ਚਲੇ ਗਏ।